Punjab ਸਰਕਾਰ ਨੇ ਸੂਬੇ ਵਿੱਚ ਨਾਜਾਇਜ਼ Mining ਤੇ ਰੋਕ ਨੂੰ ਲੈ ਕੇ ਕਈ ਦਾਅਵੇ ਕੀਤੇ ਨੇ, ਪਰ ਉਹਨਾਂ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆਈ Hoshiarpur ਦੇ ਪਿੰਡ ਭਾਗੋਵਾਲ ਵਿਖੇ, ਜਿੱਥੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ Mining ਦਾ ਕੰਮ ਧੜੱਲੇ ਨਾਲ ਕੀਤਾ ਜਾ ਰਿਹਾ ਸੀ। ਕੈਮਰੇ ਵਿੱਚ ਕੈਦ ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Punjab ਸਰਕਾਰ ਵੱਲੋਂ ਕੀਤੇ ਜਾ ਰਹੇ ਦਾਅਵਿਆਂ ਦੀ ਕਿਸ ਤਰ੍ਹਾਂ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਜਦੋਂ ਸਾਡੇ ਪੱਤਰਕਾਰ ਨੇ ਜ਼ਮੀਨ ਦੇ ਮਾਲਕ ਅਸ਼ੋਕ ਕੁਮਾਰ ਨੂੰ ਪੁੱਛਿਆ ਕਿ Mining ਲਈ ਉਸਨੇ ਕੋਈ ਸਰਕਾਰੀ ਪਰਮਿਸ਼ਨ ਲਈ ਹੈ, ਤਾਂ ਉਸਨੇ ਕਿਹਾ ਕਿ ਉਹ ਵੀ ਲੈਣੀ ਹੁੰਦੀ ਹੈ, ਉਸ ਬਾਰੇ ਤਾਂ ਉਸਨੂੰ ਕੋਈ ਜਾਣਕਾਰੀ ਹੀ ਨਹੀਂ ਹੈ, ਉਹ ਤਾਂ ਆਪਣੀ ਮਰਜ਼ੀ ਨਾਲ ਕੰਮ ਕਰ ਰਿਹਾ ਹੈ।
ਮੇਰਾ ਸਤਪਾਲ ਸਿੰਘ ਜੀ।
ਸਤਪਾਲ ਸਿੰਘ ਜੀ, ਅਹ, ਇਹ ਤੁਹਾਡਾ ਖੇਤ ਆ?
ਹਾਂਜੀ।
ਇੱਥੇ Mining ਚੱਲ ਰਹੀ ਹੈ?
ਹਾਂਜੀ ਮਹਾਰਾਜ, ਹੁਣ ਪਾਣੀ ਨਹੀਂ ਲੱਗ ਰਿਹਾ, ਕੁਛ ਨਾ ਕੁਛ ਤਾਂ ਕਰਨਾ ਪੈਣਾ। ਹੁਣ ਵਿਹਲੇ ਨੂੰ ਫਿਰ ਕੀ ਕਰ ਸਕਦੇ ਹਾਂ?
ਨਹੀਂ, ਰੋਜ਼ ਦੇ ਕਿੰਨੇ ਦੇ ਕਿੰਨੇ ਟਿੱਪਰ ਨਿਕਲ ਰਹੇ ਆ?
ਸੱਤ ਅੱਠ ਹੀ ਕੱਢਦੇ ਆ।
ਤਾਂ ਸੱਤ ਅੱਠ ਟਿੱਪਰ ਕੱਢ ਰਹੇ ਆ। ਕੋਈ Mining ਵਿਭਾਗ ਤੋਂ ਤੁਸੀਂ ਇਹਦੇ ਬਾਰੇ ਕੋਈ ਸੂਚਨਾ ਦਿੱਤੀ ਹੋਵੇ ਜਾਂ ਵਿਧਾਇਕ ਸਾਹਿਬ ਨੂੰ ਕੋਈ ਦੱਸਿਆ ਹੋਵੇ?
ਹੁਣ ਇੱਦਾਂ ਦਾ ਸਾਨੂੰ ਨਹੀਂ ਪਤਾ ਸੀ, ਅਸੀਂ ਕਰਾਉਂਦੇ ਪਏ। ਮੈਂ ਕਿਹਾ ਚਲੋ ਇੱਦਾਂ ਸਾਡਾ ਨੀਵਾਂ ਹੋ ਜਾਊਗਾ।
ਨਹੀਂ, ਦਸ ਟਿੱਪਰ ਰੋਜ਼ ਦੇ ਰੇਤਾ ਦੇ ਵੇ- ਵੇਚ ਰਹੇ ਹੋ ਤਾਂ ਇਹ ਨੀਵਾਂ ਕਰਨਾ ਇਹਨੂੰ ਥੋੜੀ ਕਹਿ ਰਹੇ ਆ।
ਨਹੀਂ, ਨੀਵਾਂ ਹੁਣ ਪਾਣੀ ਨਹੀਂ ਲੱਗ ਰਿਹਾ, ਉੱਧਰ ਨੂੰ ਸਿੱਟਣੀ ਸੀ ਮਿੱਟੀ, ਆਪੋ ਉੱਧਰ ਨੂੰ ਕਰਾਉਂਦੇ ਸੀਗੇ, ਫਿਰ ਹੁਣ ਉੱਧਰ ਨੂੰ ਖਰਚਾ ਜ਼ਿਆਦਾ ਆ ਰਿਹਾ ਸੀਗਾ।
ਜੀ। ਇਹ ਜੇਸੀ ਜੇਸੀਬੀ ਮਸ਼ੀਨ ਕਿਹਦੀ ਆ?
ਹਾਂਜੀ, ਇਹ ਤਾਂ ਇਹਨਾਂ ਦੀ ਆਪਣੀ ਆ।
ਜੇਸੀਬੀ ਮਸ਼ੀਨ ਨਾਲ ਟਿੱਪਰ ਭਰਨਾ ਇਨਲੀਗਲ ਨਹੀਂ ਆ?
ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ, ਹੁਣ ਮਜਬੂਰ ਸਾਡੀ ਵੀ ਮਜਬੂਰੀ ਇਸ ਗੱਲ 'ਤੇ, ਪਰ ਸਾਡਾ ਹੁਣ ਪਾਣੀ ਲੱਗਦਾ ਹੋ ਜਾਊਗਾ।
ਰੇਤਾ ਵੇਚਣੀ ਮਜਬੂਰੀ ਹੈ?
ਹੁਣ ਜਿੱਦਾਂ ਇਹ ਹੁੰਦਾ, ਚਲੋ ਜੀ ਰੇਤਾ ਭਰਤੀ ਆ, ਰੇਤਾ ਤਾਂ ਹੁਣ ਉੱਧਰੋਂ ਖੂੰਜੇ ਉਹ ਨਿਕਲੀ ਨਾਲ ਨਾਲ, ਬਾਕੀ ਆ ਦੇਖੋ ਇੱਧਰ ਸਾਰੀ ਮਿੱਟੀ ਆ।
ਇੱਕ ਟਿੱਪਰ ਦੇ ਕਿੰਨੇ ਪੈਸੇ ਲੈਂਦੇ?
ਕੌਣ ਆਈ ਤਾਂ ਆਪਣਾ ਦੋ ਸੌ ਰੁਪਇਆ ਲਈਦਾ ਜੀ।
ਇੱਕ ਟਿੱਪਰ ਤਾਂ ਅਹ, ਇਹਦਾ ਕਿਰਾਇਆ ਕੌਣ ਦਿੰਦਾ?
ਕਿਰਾਇਆ ਤੇ ਆਪੇ ਲਿਜਾ ਜਿੱਦਾਂ ਲਿਜਾਂਦੇ ਨਾ।
ਜੇਸੀਬੀ ਚਲਾਉਂਦੇ?
ਇਕੱਲੇ ਆਇਆ ਸੀਗਾ ਜੀ ਮੈਂ ਤਾਂ।
ਭਾਜੀ, ਇੱਕ ਦਿਨ ਚ ਰੂਟੀਨ ਇੱਕ ਰਾਤ ਦੇ ਵਿੱਚ ਕਿੰਨੇ ਟਿੱਪਰ ਭਰ ਹੁੰਦੇ?
ਰਾਤ ਰੂਤ ਨੂੰ ਨਹੀਂ ਆ, ਦਿਨੇ ਆਏ ਸੀ।
ਅੱਛਾ ਜੀ, ਕਿੰਨੇ ਟਿ- ਕਿੰਨੇ ਟਿੱਪਰਾਂ ਦੀ ਐਵਰੇਜ ਹੈ ਇੱਥੋਂ?
ਉਹੀ ਦਸ ਗਿਆਰਾਂ ਬਾਰਾਂ ਕਿੱਦਾਂ ਕੁ।
ਅੱਛਾ, ਤਾਂ ਹੁਣ ਉਹ ਟਿੱਪਰ ਖਾਲੀ ਹੋ ਕੇ ਫਿਰ ਵਾਪਸ ਆਣਗੇ? ਕਿੰਨੀ ਦੇਰ ਕੰਮ ਕਰਦੇ ਹੋ ਦਿਨ 'ਚ?
ਹਾਂਜੀ, ਦਸ ਕੁ ਵਜੇ ਲੱਗੀਦਾ ਜੀ, ਪੰਜ ਕੁ ਵਜੇ ਬੰਦ ਕਰ ਦਈਦਾ।
ਹਾਂਜੀ।
ਦੂਜੇ ਪਾਸੇ ਜਦੋਂ ਇਸ ਨਾਜਾਇਜ਼ Mining ਦੀ ਜਾਣਕਾਰੀ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਨੂੰ ਦਿੱਤੀ ਗਈ ਤਾਂ ਉਹਨਾਂ ਨੇ ਤੁਰੰਤ ਕਾਰਵਾਈ ਦਾ ਭਰੋਸਾ ਦਿਵਾਇਆ।
ਸਾਨੂੰ ਹੁਣ ਮੀਡੀਆ ਦੇ ਮਾਧਿਅਮ ਤੋਂ ਇਹ ਜਾਣਕਾਰੀ ਮਿਲੀ ਹੈ ਤੇ ਅਸੀਂ S D M and D S P and mining the joint team ਭੇਜ ਕੇ ਇੱਥੇ ਇਮੀਡੀਏਟਲੀ ਚੈਕਿੰਗ ਕਰਾਵਾਂਗੇ। ਜਿਹੜੇ ਕੋਈ ਮਸ਼ੀਨਾਂ ਸਾਨੂੰ ਮਿਲਦੀਆਂ, ਉਹ ਜ਼ਬਤ ਕੀਤੀ ਜਾਣਗੇ ਔਰ ਜਿਹੜੇ ਓਨਰ ਜਿਸ ਦੇ ਲੈਂਡ ਤੋਂ ਇਹ ਨਿਕਲਿਆ ਜਾ ਰਿਹਾ, ਉਸੇ ਵੀ ਪਰਚਾ ਦਰਜ ਕਰਾਇਆ ਜਾਏਗਾ। ਕਿਸੇ ਵੀ ਤਰੀਕੇ ਦੀ ਅਵੈਧ Mining ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਟ ਕਿਉਂਕਿ ਇਸ ਦਾ ਸਾਨੂੰ ਮੀਡੀਆ ਦੇ ਮਾਧਿਅਮ ਤੋਂ ਪਤਾ ਚੱਲਿਆ, ਇਮੀਡੀਏਟਲੀ ਅੱਜ ਹੀ ਈਵਨਿੰਗ ਤੱਕ ਅਸੀਂ ਇਸ ਦਾ ਐਕਸ਼ਨ ਲਿਆਂਗੇ।
Hoshiarpur ਦੇ ਪਿੰਡ ਭਾਗੋਵਾਲ ਦੇ ਵਿੱਚ ਵੱਡੇ ਪੱਧਰ ਤੇ Mining ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੀਹ ਤੋਂ ਪੱਚੀ ਫੁੱਟ ਤੱਕ ਵੀ ਜਿਹੜੇ ਗੱਡੇ ਪਏ ਹੋਏ ਹਨ ਅਤੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ Mining ਦੇ ਜਿਹੜੇ ਕੈਂਟਰ ਨੇ ਉਹ ਪੰਦਰਾਂ ਦੇ ਕਰੀਬ ਨਿਕਲਦੇ ਹਨ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ ਔਰ ਤੁਸੀਂ ਗੱਲਬਾਤ ਸੁਣੀ ਹੈ ਕਿ ਜਿਹੜਾ ਖੇਤ ਦਾ ਮਾਲਕ ਹੈ, ਉਹਦੇ ਮੁਤਾਬਕ ਉਸਨੂੰ ਜਾਣਕਾਰੀ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਤੋਂ ਜਾਂ ਵਿਭਾਗ ਦੇ ਕੋਲੋਂ ਇਹਦੀ ਜਾਣਕਾਰੀ ਲੈਣੀ ਹੁੰਦੀ ਹੈ।
ਹੁਣ ਦੇਖਣਾ ਹੋਵੇਗਾ ਕਿ ਇਹ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਦੇਖਣ ਤੋਂ ਤਾਂ ਇਵੇਂ ਲੱਗ ਰਿਹਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ, ਪਰ ਸਾਨੂੰ ਲੱਗ ਰਿਹਾ ਹੈ ਕਿ ਇਹ ਦਾਲ ਹੀ ਕਾਲੀ ਹੈ। Hoshiarpur ਤੋਂ ਕੈਮਰਾਮੈਨ ਅੰਕੁਸ਼ ਗੋਇਲ ਦੇ ਨਾਲ ਸੁਨੀਲ ਲਾਖਾ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।